ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਸਾਡਾ ਪਤਾ ਜੀ mourmndi dashmesh nagr, ਗਲੀ ਨੰਬਰ 2 ਤੇ ਜ਼ਿਲ੍ਹਾ ਸਾਡਾ ਬਠਿੰਡਾ ਜੀ। ਤੇ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਸ਼ੇਅਰ ਕਮੈਂਟ ਕਰੋ। ਤੇ ਅਸੀਂ ਕੱਪੜੇ ਦਾ ਕੰਮ ਕਰਦੇ ਹਾਂ ਜੀ। ਬਹੁਤ ਵਧੀਆ। ਅੱਜ ਆਪਾਂ ਤੁਹਾਡੇ ਵਾਸਤੇ ਕੁਝ ਮਿਕਸ ਜਿਹੇ ਸੂਟ ਲੈ ਕੇ ਆਏ ਹਾਂ, ਕਿਉਂਕਿ ਸਾਨੂੰ ਸੂਟ ਥੋੜ੍ਹੇ ਮਿਲੇ ਆ, ਪਰ ਮਿਲੇ ਆ ਰੇਟ ਦੇ ਨਾਲ ਮਿਲ ਗਏ, ਵਧੀਆ ਮਿਲ ਗਏ। ਲੋਹੜੀ ਓਫਰ, ਦੀਵਾਲੀ ਓਫਰ ਸਾਨੂੰ ਮਿਲ ਜਾਂਦੇ, ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਇਹ ਲੋਹੜੀ ਓਫਰ ਚੱਲ ਰਿਹਾ ਆਪਣਾ। ਆਹ ਸੂਟ ਹੈ ਜੀ ਜਿਹੜਾ ਬਲੈਕ, ਇਹ ਹੈ ਜੀ ਕਸ਼ਮੀਰੀ ਸੂਟ। ਇਹਨੂੰ ਕਸ਼ਮੀਰੀ ਵਰਕ ਸੂਟ ਕਹਿੰਦੇ ਆ ਜੀ। ਇਹ ਦੀਪੂ ਵਰਕ ਸਮਾਰ ਕੇ ਦਿਖਾ ਦੇ।
ਇਹ ਤਾਂ ਬਹੁਤ ਡਿਮਾਂਡਿੰਗ ਸੂਟ ਹੈ ਜੀ।
ਇਹ ਬਲੈਕ ਕਲਰ ਦਾ ਸੂਟ ਹੈ ਜੀ, ਨਾਲ ਇਹਦੇ ਬਲੈਕ ਸਲਵਾਰ ਹੈ ਤੇ ਆ ਇਹਦਾ ਸਟਾਲ ਹੈ ਜੀ।
ਇਹ ਸੂਟ ਨਹੀਂ ਖੜਦਾ ਇਹ ਤਾਂ ਜੀ, ਬਸ ਹੁਣ ਵੀਡੀਓ ਪੈ ਗਈ ਨਾਲ ਦੀ ਨਹੀਂ ਜਾਣਗੇ ਤਾਂ।
ਸਿਰਫ 795 ਦਾ ਜੀ, ਲੋਹੜੀ ਓਫਰ ਚੱਲ ਰਿਹਾ ਤੇ ਲੋਹੜੀ ਓਫਰ ਦਾ ਤੁਸੀਂ ਪੂਰਾ ਭਰ ਕੇ ਮਜ਼ਾ ਲਓ। ਅਗਲਾ ਆ ਗਿਆ ਜੀ ਮਹਿਰੂਨ ਕਲਰ, 795। ਇਹ 850 ਦੇ ਗਏ ਆ ਸੂਟ ਪਹਿਲਾਂ। ਉਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਲੋਹੜੀ ਤੇ ਆਫਰ ਦਿੱਤਾ ਜੀ, ਡਿਸਕਾਊਂਟ ਦਿੱਤੇ ਆ, ਪਰ ਇਹ ਸੂਟ ਮੈਨੂੰ ਲੱਗਦਾ ਹੁਣ ਦੁਬਾਰੇ ਨਹੀਂ ਮਿਲਣਗੇ, ਕਿਉਂਕਿ ਉਹਨਾਂ ਕੋਲ ਗਿਣਤੀ ਸਾਨੂੰ ਤਿੰਨ ਚਾਰ ਕੁ ਸੂਟ ਮਿਲੇ ਆ, ਕਿਉਂਕਿ ਲੋਕਾਂ ਦੀ ਡਿਮਾਂਡ ਤੇ ਅਸੀਂ ਉਹਨਾਂ ਤੋਂ ਕਢਵਾਏ ਸੀ। ਆਹ ਇਹਦਾ ਸਟਾਲ ਹੈ ਜੀ ਤੇ ਆਹ ਇਹਦਾ ਵਰਕ ਹੈ ਜੀ ਮਹਿਰੂਨ ਦਾ, ਦੇਖੋ। ਸਿਰਫ 795, ਲੋਹੜੀ ਓਫਰ ਚੱਲ ਰਿਹਾ ਹੈ ਜੀ। 85 ਰੁਪਏ ਦਾ ਚਾਰਜ ਹੈ ਜੀ, ਕਿਉਂਕਿ ਭਾਰ ਆ ਜਾਂਦਾ ਜੀ, ਕਿਲੋ ਤੋਂ ਟੱਪ ਜਾਂਦਾ ਹੈ। ਬਸ ਆਪਾਂ ਨੂੰ ਤਿੰਨ ਕਲਰ ਹੀ ਮਿਲੇ ਆ ਜੀ, ਹੋਰ ਕਲਰ ਨਹੀਂ ਮਿਲੇ, ਪਰ ਮਿਲੇ ਆਪਾਂ ਨੂੰ ਡਿਸਕਾਊਂਟ ਤੇ। ਇਹ ਕਸ਼ਮੀਰੀ ਵਰਕ ਹੈ ਜੀ ਸਾਰੇ, ਪਸ਼ਮੀਨੇ ਦਾ ਗਰਮ ਸੂਟ ਆ, ਇਹਦਾ ਸਟਾਲ ਹੈ ਜੀ। ਇਹ ਰਹਿ ਗਿਆ ਜੀ ਡਾਰਕ ਗ੍ਰੀਨ ਜਿਹਾ ਕਲਰ, ਜਾਂ ਤੁਸੀਂ ਆਰਮੀ ਕਲਰ ਵੀ ਕਹਿ ਸਕਦੇ ਹੋ। ਆਹ ਤੇ ਵਰਕ ਹੈ ਜੀ, ਆ ਨੀਚੇ ਵਰਕ ਆ ਗਿਆ। ਆਹ ਇਹਦਾ ਸਟਾਲ ਹੈ ਜੀ, ਸਿਰਫ 795, ਲੋਹੜੀ ਓਫਰ ਤੇ ਚੱਲ ਰਿਹਾ ਜੀ। ਆ ਆਪਣੇ ਕੋਲੇ ਸਿੰਗਲ ਸੂਟ ਹੈ, ਆਪਾਂ ਘਾਟਾ ਵਾਧਾ ਕਰਕੇ ਕੱਢ ਦਾਂਗੇ, ਕਿਉਂਕਿ ਇਹਦੇ ਨਾਲ ਦੇ ਹੋਰ ਸੂਟ ਆਪਾਂ ਨੂੰ ਨਹੀਂ ਮਿਲੇ। ਇਹ ਹੈ ਜੀ ਪਿਓਰ ਅਲਪਾਈਨ ਦਾ ਸੂਟ ਤੇ ਬੁਰ ਵਗੈਰਾ ਕੁਛ ਨਹੀਂ ਆਊਗਾ, ਸਿਰਫ 750 ਰੁਪਏ ਦਾ ਜੀ। ਆ ਲਓ ਜੀ, ਤੇ ਸਟਾਲ ਵਾਲੇ ਸੂਟਾਂ ਤੇ 85 ਰੁਪਏ ਚਾਰਜ ਲੱਗਦਾ ਜੀ। ਇਹ ਆ ਗਿਆ ਜੀ ਮਹਿੰਦੀ ਕਲਰ, ਇਹ ਡਿਸਕਾਊਂਟ ਤੇ ਮਿਲਿਆ, ਆਪਾਂ ਤੁਹਾਨੂੰ ਡਿਸਕਾਊਂਟ ਤੇ ਹੀ ਦੇਵਾਂਗੇ ਜੀ। ਆ ਗਿਆ ਜੀ ਇਵੇਂ ਜੇਕਰ ਸਕਿਨ ਕਲਰ ਜਿਹਾ ਲਾ ਲਓ, ਖਾਕੀ ਜਿਹਾ ਕਲਰ ਲਾ ਲਓ, ਇਹ ਵੀ 750 ਦਾ ਜੀ। ਤੇ ਇਹਦੇ ਵਿੱਚ ਇੱਕ ਕਲਰ ਹੋਰ ਆਪਣੇ ਕੋਲ, ਆ ਲਓ ਜੀ, ਇਹ ਆ ਗਿਆ ਜੀ ਸਕਿਨ ਜਿਹਾ ਕਲਰ, ਬਹੁਤ ਸੋਹਣਾ ਨੇ ਤੇ ਬੁਰਬਾਰ ਕੁਛ ਨਹੀਂ ਆਊਗਾ ਜੀ। ਇਹ ਦੋ ਹੀ ਕਲਰ ਆ ਜੀ ਆਪਣੇ ਕੋਲ। ਇਹਦੇ ਵਿੱਚ ਹੈਗਾ ਜੀ ਗ੍ਰੇ ਕਲਰ ਤੇ ਨਾਲ ਇਹਦੀ ਵੀ ਸਟਾਲ ਹੈ ਜੀ।
ਆ ਆਪਣੇ ਕੋਲੇ ਆ ਗਿਆ ਜੀ ਪਿਓਰ ਮਸਲੀਨ ਦੇ ਦੁਪੱਟੇ ਵਾਲਾ, 2.5 ਮੀਟਰ ਦਾ ਦੁਪੱਟਾ, ਵਧੀਆ ਫਿਨਿਸ਼ ਦਿੱਤੀ ਹੈ, ਪੀਕੋ ਪੂਕੋ ਕੀਤੀ ਹੋਈ ਹੈ ਜੀ। ਇਹ ਆ ਗਿਆ ਬ੍ਰਾਂਡ ਦਾ ਸੂਟ ਜੀ। ਆ ਲਓ ਜੀ, ਇਹ ਪੂਰਾ ਬ੍ਰਾਂਡਡ ਪਸ਼ਮੀਨਾ, ਮਹਿੰਗਾ ਪਸ਼ਮੀਨਾ ਜੀ। ਇਹ ਮਰਜੈਂਟਾ ਕਲਰ, ਸਾਰੇ ਤੇ ਹੈਂਡ ਦਾ ਟੱਚ ਦਿੱਤਾ ਹੋਇਆ ਜੀ ਸੂਟ ਦਾ। ਤੇ ਇਹ ਸੂਟ ਦੀ ਕੀਮਤ ਹੈ ਜੀ 995 ਰੁਪਏ। ਇਹਦੇ ਨਾਲ ਦਾ ਆਪਣੇ ਕੋਲ ਇੱਕ ਕਲਰ ਹੋਰ ਵੀ ਹੈ। ਆਹ ਸਹੀ।
ਔਰੇਂਜ।
ਹਾਂ, ਆਹ ਸਹੀ ਇਹਦੇ ਤੇ। ਇਹ ਆ ਗਿਆ ਜੀ ਆਪਣਾ, ਇਹ ਪਹਿਲਾਂ 1075 ਦਾ ਸੀ, ਹੁਣ 995 ਦਾ। ਰੈੱਡ ਕਲਰ ਜੀ, ਇਹ ਮਰਜੈਂਟਾ ਜੀ, ਇਹ ਰੈੱਡ ਕਲਰ ਹੈ, ਟਮਾਟਰੀ ਰੈੱਡ ਕਲਰ ਆ, ਓਨਲੀ 995 ਦਾ ਜੀ। ਬਹੁਤ ਸੋਹਣੇ ਮਸਲੀਨ ਦੇ ਦੁਪੱਟੇ, 600, 650 ਵਾਲਾ ਜੀ, ਵਧੀਆ ਚ ਦੁਪੱਟੇ ਲੱਗੇ ਹੋਏ ਆ ਇਹਨਾਂ ਨਾਲ। ਮਰਜੈਂਟਾ ਤੇ ਟਮਾਟਰੀ ਰੈੱਡ ਆ ਜੀ। ਤੇ ਆ ਗਿਆ ਜੀ ਆਪਣੇ ਕੋਲੇ ਲੱਡੂ ਰੰਗਾ ਰੰਗ। ਆ ਦੇਖੋ।
ਲਾਸਟ ਹੀ ਇਹ। ਲਾਸਟ ਆ।
ਹਾਂ, ਲਾਸਟ ਸੂਟ ਹੈ। ਆ ਲਓ ਜੀ, ਤੇ ਸਲਵਾਰ ਇਹਦੀ ਰਹੂਗੀ ਜੀ ਸੇਮ ਹੀ, ਜਾਣੀ ਕਿ ਲੱਡੂ ਰੰਗੀ। ਤੇ ਇਹ ਸੂਟ ਆਪਾਂ ਨੂੰ ਤੁਹਾਨੂੰ ਦੇ ਰਹੇ ਹਾਂ ਜੀ ਸਿਰਫ ਤੇ ਸਿਰਫ 950 ਰੁਪਏ ਦਾ। ਆ ਲਓ ਜੀ, 950 ਦਾ ਸੂਟ ਹੈ ਤੇ ਇਹਦੇ ਵਿੱਚ ਇੱਕ ਕਲਰ ਹੋਰ ਵੀ ਹੈ। ਆ ਰਹਿ ਗਿਆ ਜੀ ਇੱਕ ਇਹਦੇ ਚ ਨੇਵੀ ਬਲੂ ਜੀ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਪਿੱਕ ਖਿੱਚ ਕੇ ਭੇਜੋ ਤੇ ਅਸੀਂ ਤੁਹਾਨੂੰ ਫਿਰ ਸਾਰਾ ਬਾਇਓਡਾਟਾ ਦੇ ਦਿੰਦੇ ਹੁੰਦੇ ਹਾਂ ਵੀ ਕਿਵੇਂ ਕੁਛ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਦੀਪੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।